ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਧੀ ਜੈ ਇੰਦਰ ਕੌਰ ਅੱਜ ਜਲੰਧਰ ਪਹੁੰਚੀ ਅਤੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ। ਜੈ ਇੰਦਰ ਕੌਰ ਨੇ ਕਿਹਾ ਕਿ ਲੋਕਾਂ ਨੇ ਦੱਸਿਆ ਕਿ ਉਕਤ ਨਸ਼ਾ ਤਸਕਰ ਤੁਹਾਡੀਆਂ ਸੁਰੱਖਿਆ ਕਰਦੇ ਹਨ। ਇਸ ਦੇ ਨਾਲ ਹੀ ਆਗੂ ਜੈ ਇੰਦਰ ਕੌਰ ਨੇ ਵੀ ਜਲੰਧਰ ਪੱਛਮੀ ਹਲਕੇ ਦੇ ਡੀਐਸਪੀ ਨੂੰ ਮਿਲ ਕੇ ਮਾਮਲੇ ਸੰਬੰਧੀ ਸ਼ਿਕਾਇਤ ਦਿੱਤੀ ਹੈ। ਆਗੂ ਨਾਲ ਇੱਕ ਪਰਿਵਾਰ ਵੀ ਆਇਆ ਸੀ, ਜਿਸ ਨੇ ਦੋਸ਼ ਲਗਾਇਆ ਕਿ ਉਕਤ ਸਥਾਨ ਤੇ ਨਸ਼ੇ 'ਚ ਧੁੱਤ ਨੌਜਵਾਨਾਂ ਨੇ ਉਸ ਦੀ ਲੜਕੀ ਨਾਲ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਮੁਲਜ਼ਮਾਂ ਨੇ ਉਕਤ ਲੜਕੀ ਨੂੰ ਧਮਕੀ ਵੀ ਦਿੱਤੀ ਕਿ ਉਹ ਉਸ ਨੂੰ ਦੇਖਣ ਯੋਗ ਨਹੀਂ ਛੱਡਣਗੇ। ਉਹਨਾਂ ਇਸ ਸਾਰੇ ਮਾਮਲੇ ਸੰਬੰਧੀ ਡੀਐਸਪੀ ਨੂੰ ਸ਼ਿਕਾਇਤ ਕੀਤੀ ਹੈ। ਇਸ ਦੌਰਾਨ ਡੀਐਸਪੀ ਵੈਸਟ ਹਰਸ਼ਪ੍ਰੀਤ ਸਿੰਘ ਨੇ ਇਸ ਮਾਮਲੇ ਵਿੱਚ ਆਗੂ ਨੂੰ ਭਰੋਸਾ ਦਿੰਦਿਆਂ ਕਿਹਾ ਕਿ ਜਲਦ ਹੀ ਸਾਰੇ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਨਸ਼ਾ ਤਸਕਰ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹਨ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ। ਜੈ ਇੰਦਰ ਕੌਰ ਨੇ ਕਿਹਾ ਕਿ ਨਸ਼ਾ ਤਸਕਰਾਂ ਨੇ ਲੜਾਈ ਰਿਪੀਟ ਭਾਜਪਾ ਦੇ ਸੀਨੀਅਰ ਆਗੂ ਜੈ ਇੰਦਰ ਕੌਰ ਨੇ ਕਿਹਾ ਕਿ ਅਸੀਂ ਭਾਜਪਾ ਦੇ ਪ੍ਰਚਾਰ ਲਈ ਬਾਬਾ ਬੁੱਢਾ ਜੀ ਪਾਰਕ ਗਏ ਸੀ। ਇਸ ਦੌਰਾਨ ਉਹਨਾਂ ਨੇ ਦੇਖਿਆ ਕਿ ਉੱਥੇ ਨਸ਼ੇ ਦੇ ਟੀਕੇ ਤੇ ਹੋਰ ਸਮਾਨ ਪਿਆ ਸੀ, ਜਿਸ ਕਾਰਨ ਉਹ ਡੀਐਸਪੀ ਵੈਸਟ ਕੋਲ ਆਪਣੀ ਸ਼ਿਕਾਇਤ ਲੈ ਕੇ ਆਏ ਹਨ। ਉਹਨਾਂ ਦੱਸਿਆ ਕਿ ਸਾਰੇ ਮੁਲਜ਼ਮ ਭਾਰਗਵ ਕੈਂਪ ਦੇ ਰਹਿਣ ਵਾਲੇ ਹਨ, ਜੋ ਉਕਤ ਜਗ੍ਹਾ ਤੇ ਨਸ਼ਾ ਵੇਚਦੇ ਹਨ।
ਤੁਸੀਂ ਕਰ ਰਹੇ ਹੋ
ਅਸੀਂ ਜੀ ਅੱਜ ਆਏ ਹਾਂ ਨਸ਼ਾ ਦੇ ਖਿਲਾਫ।
ਇਹ ਥੋੜਾ ਜਿਹਾ ਥੱਲੇ ਬਰਾਬਰ
ਕੱਲ ਅਸੀਂ ਮਾਰਗੋ ਕੈਂਪ ਗਏ ਸੀਗੇ, ਉੱਥੇ ਇੱਕ ਪਾਰਕ ਹੈ ਬੁੱਢਾ ਦਲ, ਬੁੱਢਾ ਮਲ ਪਾਰਕ। ਉੱਥੇ ਜਿਹੜੇ ਲੋਕਲ ਬੰਦੇ ਸੀਗੇ ਸਾਨੂੰ ਉਹ ਲੈ ਕੇ ਗਏ। ਉੱਥੇ ਜੋ ਦੇਖਿਆ ਅਸੀਂ, ਇੱਕ ਪਾਸੇ ਨਸ਼ੇ ਚੱਲ ਰਹੇ ਨੇ, ਸਾਰੇ ਕਿਤੇ ਸੂਈਆਂ ਪਈਆਂ ਸੀਗੀਆਂ ਪਾਰਕ ਵਿੱਚ, ਔਰ ਇੱਕ ਪਾਸੇ ਛੋਟੇ ਛੋਟੇ ਬੱਚੇ ਖੇਲ ਰਹੇ ਨੇ।
ਥੋੜਾ ਫੋਨ ਪਿੱਛੇ ਕਰਿਓ ਭਾਈ।
ਤਾਂ ਉਸ ਦੀ ਕੰਪਲੇਂਟ ਅਸੀਂ ਕਰਨ ਆਏ ਹਾਂ। ਨਾਲ ਮੇਰੇ ਨਾਲ ਇਹ ਗੁਰਪ੍ਰੀਤ ਕੌਰ ਹੈ, ਔਰ ਇਹਨਾਂ ਨਾਲ ਬੜੀ ਦੋ ਤਿੰਨ ਮਹੀਨਿਆਂ ਤੋਂ ਕੰਮ ਚੱਲ ਰਿਹਾ ਹੈਗਾ। ਇਹਨਾਂ ਨੇ ਇੱਕ ਨਸ਼ੇੜੀ ਦੇ ਖਿਲਾਫ ਕੰਪਲੇਂਟ ਪਾਈ ਸੀਗੀ। ਉਹ ਨਸ਼ੇੜੀ, ਉਹਨੂੰ ਜੇਲ੍ਹ ਵੀ ਹੋਈ ਸੀ, ਹੁਣ ਬਾਹਰ ਆ ਕੇ ਧਮਕੀਆਂ ਮਾਰ ਰਿਹਾ ਇਹਨਾਂ ਨੂੰ ਕਿ ਅਸੀਂ ਤੁਹਾਨੂੰ ਦੇਖਾਂਗੇ, ਇਹਨਾਂ ਦੀ ਸਾਰੀ ਫੈਮਿਲੀ ਨੂੰ, ਔਰ ਕੋਈ ਕਾਰਵਾਈ ਨਹੀਂ ਹੋ ਰਹੀ ਇਸ ਦੇ ਪਿੱਛੇ। ਇਹ ਦੋਨੋਂ ਮੁੱਦੇ ਅਸੀਂ ਲੈ ਕੇ ਆਏ ਹਾਂ ਅੱਜ। ਅਸੀਂ ਡੀਐਸਪੀ ਸਾਹਿਬ ਨੂੰ ਮਿਲਾਂਗੇ, ਔਰ ਇਹ ਗਲਤ ਗੱਲ ਹੈ, ਸਾਰਿਆਂ ਦੀ ਮਾਂ ਭੈਣ ਹੁੰਦੀ ਹੈ, ਤੁਸੀਂ ਇੱਕ ਵਿਚਾਰੀ ਬੱਚੀ ਨੂੰ ਧਮਕੀਆਂ ਦੇ ਰਹੇ ਹੋ ਔਰ ਕੋਈ ਕੁਝ ਨਹੀਂ ਕਰ ਰਿਹਾ।
ਸੁਨੀਤਾ ਉੱਪਰ।
ਇਹ ਕਿਹੜੇ ਹਲਕੇ 'ਚ ਪੈਂਦਾ
ਸੋ
ਕਿਹੜੇ ਹਲਕੇ ਦਾ ਹੈ, ਕਿਹੜੇ ਹਲਕੇ ਦਾ ਪੈਂਦਾ?
ਹੈ ਅ, ਪਾਰਕ ਜਿਹੜਾ ਕਿਹੜੇ ਹਲਕੇ ਦਾ ਹੈ ਔਰ ਲੋਕ ਕਿਹੜੇ ਨੇ? ਤੁਸੀਂ ਗੱਲਬਾਤ ਪਹਿਲਾਂ ਕੀਤੀ ਹੈ ਪ੍ਰਸ਼ਾਸਨ ਦੇ ਨਾਲ ਜਾਂ ਸਿੱਧਾ ਅੱਜ ਮਿਲਣ ਆਏ ਹੋ?
ਅੱਜ ਸਿੱਧਾ ਮਿਲਣ ਆਏ ਹਾਂ। ਕੱਲ ਸਾਨੂੰ ਪਤਾ ਲੱਗਿਆ ਸੀਗਾ, ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਸੀਗਾ ਔਰ ਉਹਨਾਂ ਨਾਲ ਟਾਈਮ ਫਿਕਸ ਕਰਕੇ ਅਸੀਂ ਅੱਜ ਆਏ ਹਾਂ।
ਲੋਕ ਹੈ ਕੌਣ ਨੇ ਉਹ?
ਬੀਬਾ ਜੀ, ਇਹ ਕੌਣ ਹੈ ਬੰਦੇ, ਕੌਣ ਹੈ, ਕਿੰਨਾਂ?
ਇਹ ਮਾਰਗੋ ਕੈਂਪ ਦੇ ਰਹਿਣ ਵਾਲੇ ਵਸਨੀਕ ਨੇ, ਔਰ ਸਾਡੇ ਉੱਥੇ ਦੇ ਮੰਡਲ ਪ੍ਰਧਾਨ ਵੀ ਆਏ ਨੇ।
ਜੀ
ਕਿੱਥੇ ਨੇ?
ਸਾਹਮਣੇ ਦੇਖ ਕੇ ਜੀ।
ਜੀ
ਉਹ ਇੱਧਰ ਆਓ।
ਨਹੀਂ, ਇਹ ਅ, ਮੇਰੇ ਕਹਿਣ ਦਾ ਮਤਲਬ ਮੈਡਮ ਇਹ ਹੈ ਵੀ ਕਿਸੇ ਵਰਕਰ ਨੇ ਕਿਸੇ ਪਾਰਟੀ ਦਾ ਜਾਂ ਨਿਊਟਰਲ ਲੋਕ ਨੇ ਉਹ?
ਨਿਊਟਰਲ ਲੋਕ ਨੇ।
ਹੂੰ
ਕੋਈ ਅ, ਉੱਥੇ ਪਾਰਕ 'ਚ ਜਾਣ ਨੂੰ ਤਿਆਰ ਨਹੀਂ ਹੈ।
ਹੂੰ
ਅ, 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 ਜਿਹੜੇ ਜਿਨ੍ਹਾਂ ਨੇ ਵਾਕ ਕਰਨੀ ਹੁੰਦੀ ਹੈ, ਦੂਜੇ ਪਾਸੇ ਜਾਂਦੇ ਨੇ। ਆਮ ਉੱਥੇ ਹੋ ਰਿਹਾ ਕੰਮ।
ਬੀਬਾ ਜੀ, ਕਿ ਇਹਨਾਂ ਨੇ ਕਿਉਂ ਕੰਪਲੇਂਟ ਕੀਤੀ? ਨਸ਼ੇ ਨੂੰ ਅਹ, ਠੱਲ ਪਾਉਣ ਲਈ ਕੰਪਲੇਂਟ ਕੀਤੀ ਸੀ? ਕਿਹੜਾ ਉਹ ਨਸ਼ੇ ਜਿਹੜੀ ਦੇ ਉੱਤੇ ਕਿਹੜਾ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ?
ਇਹਨਾਂ ਨੇ ਇਹਨਾਂ ਨੇ ਥ- ਉਹਨਾਂ ਦਾ- ਉਹਦੀ ਕੰਪਲੇਂਟ ਕੀਤੀ ਸੀ ਕਿ ਉਹ ਨਸ਼ਾ ਕਰਕੇ ਤੰਗ ਕਰਦਾ ਸੀਗਾ, ਤਾਂ ਉਹਦੀ ਕੰਪਲੇਂਟ ਕੀਤੀ ਸੀਗੀ। ਔਰ ਇਹ ਸ਼ਰੀਫ ਫੈਮਿਲੀ ਤੋਂ ਨੇ ਔਰ ਕਿਸੇ ਪਾਰਟੀ ਨਾਲ ਨਹੀਂ, ਕੁਝ ਨਹੀਂ ਹੈ। ਇਹ ਸਾਡੀ ਬੇਟੀ ਹੈ।
ਨਹੀਂ, ਜਿਹੜੇ ਜਿਹੜੇ ਲੋਕ ਨੇ ਜਿਹੜੇ ਧਮਕੀਆਂ ਦੇ ਰਹੇ ਹੋ, ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨੇ, ਕੋਈ ਪਾਰਟੀ ਉਹਨਾਂ ਨੂੰ ਸਪੋਰਟ ਕਰ ਰਹੀ ਹੈ ਜਾਂ ਫਿਰ ਉਹ ਉਹ ਲੋਕ ਵੀ ਨਿਊਟਰਲ ਨੇ?
ਸਪੋਰਟ ਕਰ ਰਹੀ ਹੈ ਪਾਰਟੀ।
ਹੂੰ।
ਮੈਂ ਮੈਂ ਦੱਸੂਗੀ ਜੀ ਅੰਦਰ ਡੀਐਸਪੀ ਸਾਹਿਬ ਨੂੰ ਕਿਹੜੀ ਪਾਰਟੀ ਸਪੋਰਟ ਕਰ ਰਹੀ ਹੈ।
ਪਰ ਮੈਡਮ, ਲਗਾਤਾਰ ਚਰਨਜੀਤ ਸਿੰਘ ਚੰਨੀ ਹੋਣੀ ਬਾਕੀ ਵੀ ਆਰੋਪ ਲਗਾ ਰਹੇ ਕਿ ਸ਼ੀਤਲ ਅੰਗੁਰਾਲ ਤੇ ਰਿੰਕੂ ਹੋਣੀ ਨਸ਼ਾ ਵਿਕਵਾਉਂਦੇ ਸੀ, ਉਹਨਾਂ ਦੇ ਲੋਕ ਹੈਗੇ ਆ, ਤੇ ਕੀ ਉਹਨਾਂ ਜੋ ਕਿਉਂਕਿ ਸ਼ੀਤਲ ਅੰਗੁਰਾਲ ਹੋਣੀ ਇੱਥੇ ਮੌਜੂਦਾ ਐਮਐਲਏ ਵੀ ਸੀਗੇ, ਕਿ ਉਹਨਾਂ ਨੇ ਉਹਨਾਂ ਤੇ ਠੱਲ ਰੋਕਿਆ ਨਹੀਂ ਜਾਂ ਫਿਰ ਇੱਦਾਂ ਚੀਜ਼ ਨੂੰ ਰੋਕ ਨਹੀਂ ਪਾਏ?
ਦੇਖੋ, ਇਹ ਦੋ ਤਿੰਨ ਮਹੀਨਿਆਂ ਦੀ ਗੱਲ ਹੈ ਔਰ ਸ਼ੀਤਲ ਜੀ ਨੇ ਆਪਣਾ ਅਸਤੀਫਾ ਦਿੱਤਾ ਸੀਗਾ। ਔਰ ਸ਼ੀਤਲ ਜੀ, ਜੇ ਮੈਂ ਅੱਜ ਉਹਨਾਂ ਨਾਲ ਵੀ ਗੱਲ ਕਰੂੰਗੀ, ਉਹਨਾਂ ਨਾਲ ਮੈਂਨੇ ਅਜੇ ਗੱਲ ਨਹੀਂ ਕੀਤੀ ਇਸ ਗ- ਅ, ਅ, ਲੇ- ਅ, ਬੱਚੀ ਬਾਰੇ। ਜ਼ਰੂਰ ਕਰਨਗੇ ਮਦਦ ਇਹਦੀ। ਔਰ ਅ, ਆਰੋਪ ਤਾਂ ਕੋਈ ਵੀ ਕੋਈ ਲਗਾ ਸਕਦਾ ਹੈ। ਕੱਲ ਨੂੰ ਕਹਿ ਦੇਗਾ ਕੁਝ। ਕੋਈ ਪਾਰਟੀ ਜੋ ਮਰਜ਼ੀ ਕਹਿਣਾ ਚਾਹੁੰਦੀ ਹੈ, ਸਭ ਕੁਝ ਆਪਣੇ ਆਰੋਪ ਲਗਾ ਰਹੇ ਨੇ।
ਠੀਕ ਹੈ।
ਹਾਂ ਸਰ, ਅੱਜ ਬੀਜੇਪੀ ਦੇ ਮਹਿਲਾ ਮੰਡਲ ਤੁਹਾਡੇ ਕੋਲ ਪਹੁੰਚੇ ਨੇ, ਕਈ ਮੁਸ਼ਕਲ ਮੰਗਾਂ ਲੈ ਕੇ ਜਿਹੜੇ ਤੁਹਾਡੇ ਕੋਲ ਆਏ ਨੇ।
ਜੀ, ਅਹ ਜਿਹੜੇ ਇਹਨਾਂ ਨੇ ਆਪਣੇ ਇਸ਼ੂ ਹੈਗੇ ਆ, ਕੋਈ ਅਹ, ਦੋ ਘਰਾਂ ਦੇ ਵਿੱਚ ਕੋਈ ਆਪਸ ਚ ਪ੍ਰੋਬਲਮ ਚੱਲ ਰਹੀ ਹੈ, ਪੁਰਾਣੀ ਪ੍ਰੋਬਲਮ ਚੱਲ ਰਹੀ ਹੈ। ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਅਕਿਊਜ਼ਡ ਸੀਗਾ, ਉਹ ਬੇਲ ਤੇ ਆ ਕੇ ਇਹਨਾਂ ਨੂੰ ਦੁਬਾਰਾ ਪਰੇਸ਼ਾਨ ਕਰ ਰਿਹਾ। ਅਹ, ਆਪਾਂ ਇਸ ਚੀਜ਼ ਨੂੰ ਅਹ, ਦੁਬਾਰਾ ਦੇਖਾਂਗੇ। ਜੇ ਇਦਾਂ ਦੀ ਕੋਈ ਗੱਲ ਸਾਹਮਣੇ ਆਉਂਦੀ, will take action against.
ਨਕਸ਼ੇ ਦੇ ਵੀ ਉਹਨਾਂ ਨੇ ਗੱਲਬਾਤ ਕੀਤੀ, ਜਿਹੜੀ ਪਾਰਕ ਹੋ ਗਿਆ ਦੇ ਵਿੱਚ ਪੁੱਡਾ ਗਰਾਊਂਡ ਹੈਗੀ ਉਹਦੇ।
ਜੀ ਜੀ ਅਹ ਜਿਹੜੇ ਅਸੀਂ ਨਾ ਇਹ ਅਹ, ਜਿਹੜੇ ਜਿਹੜੇ ਪ੍ਰੋਬਲਮੈਟਿਕ ਏਰੀਆਜ਼ ਹੈਗੇ ਆ, ਅਹ, ਜਿੱਥੇ ਹੌਟਸਪੌਟ ਏਰੀਆਜ਼ ਹੈਗੇ ਆ, ਅਸੀਂ ਉਹ ਆਇਡੈਂਟੀਫਾਈ ਕੀਤੇ ਹੈਗੇ ਆ। ਡੇਲੀ ਬੇਸਿਸ ਤੇ ਅਸੀਂ ਡਿਫਰੈਂਟ ਡਿਫਰੈਂਟ ਏਰੀਆਜ਼ ਦੇ ਵਿੱਚ ਕਾਸੋਜ਼ ਵੀ ਕਰ ਰਹੇ ਹੈਗੇ, ਫੁੱਟ ਮਾਰਚ ਵੀ ਕਰ ਰਹੇ ਹਾਂ। ਜਿਹੜਾ ਇਹ ਗਰਾਊਂਡ ਸਾਨੂੰ ਦੱਸ ਕੇ ਗਏ ਆ, it is on our list ਤੇ ਅਸੀਂ ਇਸ ਤੇ ਵੀ ਐਕਸ਼ਨ ਲਵਾਂਗੇ। ਐਂਡ ਜਿਹੜੇ ਇਦਾਂ ਦੇ ਬੰਦੇ ਇਨਵੋਲਵਡ ਹੈਗੇ ਆ, we already taken action against ਮਤਲਬ ਪੀਪਲ ਇਨ ਡਬਲ ਨੰਬਰਸ। ਉਹਨਾਂ ਤੇ ਆਲਰੇਡੀ ਪ੍ਰੀਵੈਂਟਿਵ ਐਕਸ਼ਨਸ ਤੇ ਐਫ ਆਈ ਆਰ ਰਜਿਸਟਰ ਕੀਤੀਆਂ ਜਾ ਚੁੱਕੀਆਂ। ਜੇ ਕੋਈ ਇੱਥੇ ਵੀ ਇਦਾਂ ਦੀ ਪ੍ਰੋਬਲਮ ਕ੍ਰੀਏਟ ਕਰ ਰਿਹਾ ਇਸ ਮੁਹੱਲੇ 'ਚ, ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ।
ਮੈਮ, ਸਰ, ਉਹਨਾਂ ਵੱਲੋਂ ਵੀਡੀਓ ਵੀ ਤੁਹਾਨੂੰ ਦਿਖਾਈ ਗਈ ਹੈਗੀ ਹੈ, ਜਿਹੜੇ ਉੱਥੇ ਪਾਰਕ ਦੇ ਵਿੱਚ ਸਰਿੰਜਾਂ ਪਈਆਂ ਨਸ਼ੇ ਦੇ, ਹੋਰ ਵੀ ਆਦਿ ਕਿਹੜੇ ਸੋ।
ਜੀ ਜੀ ਉਹ it is a matter of checking ਕਿ ਉਹ ਮਤਲਬ ਫਰੈਸ਼ ਹੈਗੀਆਂ, ਪੁਰਾਣੀਆਂ ਹੈਗੀਆਂ, ਬਟ that ਜੋ ਅ, ਆਪਣਾ ਪੁਆਇੰਟ ਹੈਗਾ, ਉਹ ਦੱਸ ਰਹੇ ਹੈਗੇ ਆ ਵੀ ਆਲਰੇਡੀ ਉਹਨੂੰ ਆਇਡੈਂਟੀਫਾਈ ਕੀਤਾ ਜਾ ਚੁੱਕਿਆ। ਅਸੀਂ ਇੱਕ ਆਪਣੀ ਰਿਜ਼ਰਵ ਵੀ ਉੱਥੇ ਸਟੇਸ਼ਨ ਕੀਤੀ ਹੈ ਤਾਂ ਕਿ ਜਿਹੜੇ ਮੁਹੱਲੇ ਵਾਸੀ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਠੀਕ
ਇਹ ਆਲਰੇਡੀ ਸਾਨੂੰ ਸਾਡੀ ਨੌਲੇਜ ਸੀਗਾ।
ਠੀਕ।